ਗਰਮੀ ਵਾਲੀ ਅੱਤ ਹੀ ਹੋ ਗਈ ਆ। ਚਲੋ, ਕੰਮ ਨਿਬੜਿਆ। ਓ ਪ੍ਰਭ, ਦਲਜੀਤ, ਆ ਪਾਣੀ ਦੇ।
ਆ ਗਈ, ਆ ਗਈ, ਬਸ ਬਹਿ ਜਾਓ ਤੁਸੀਂ। ਹਾਏ ਹਾਏ, ਹੁਣ ਆ ਗਏ ਆ। ਇਹਨਾਂ ਹੁਣ ਨਿਆਣਿਆਂ ਬਾਰੇ ਪੁੱਛਣਾ। ਚੱਲ ਕੋਈ ਗੱਲ ਨਹੀਂ, ਲਓ ਪਾਣੀ।
ਬੱਲੇ ਬੱਲੇ, ਅੱਜ ਤੇ ਗਰਮੀ ਬਹੁਤ ਜ਼ਿਆਦੀ ਹੈ।
ਗਰਮੀ ਤਾਂ ਇੰਨੀ ਆ ਨਾ, ਕਿਤੇ ਗੱਲ ਨਹੀਂ ਕਰਨ ਵਾਲੀ। ਪੱਖੇ ਤੇ ਕੁਛ ਕਰਨ ਨਹੀਂ ਡੇ। ਹੋਰ ਲਿਆਵਾਂ?
ਬਸ ਬਸ, ਬੜੀ ਸ਼ਾਂਤੀ ਘਰ ਵਿੱਚ। ਨਿਆਣੇ ਸੌਂ ਗਏ ਆ?
ਮੈਂ ਨਾ ਚਾਹ ਬਣਾਵਾਂ ਤੁਹਾਡੇ ਵਾਸਤੇ ਕਿ ਰੋਟੀ ਲਿਆਵਾਂ?
ਇੰਜ ਕਰ।
ਹਾਂ।
ਅਜੇ ਰਹਿਣ ਦੇ।
ਅੱਛਾ।
ਇਹ ਨਾ ਥੋੜਾ ਮੈਨੂੰ ਰੈਸਟ ਕਰ ਲੈਣ ਦੇ।
ਹਾਂ। ਅੱਛਾ।
ਤੇ ਬਾਅਦ ਚ ਉੱਠੂੰਗਾ ਮੈਂ।
ਠੀਕ ਵਾ, ਚਲੋ।
ਤੇ ਕਿੱਥੇ ਨਿਆਣੇ, ਸੁੱਤੇ ਅਜੇ?
ਲਾਹ ਲਓ ਫਿਰ ਕੱਪੜੇ ਕੁਪੜੇ ਤੁਸੀਂ।
ਲਾਹ ਲੈਣਾ, ਲਾਹ ਲੈਣਾ।
ਹੈਂ? ਲਾਹ ਲਓ, ਗਰਮੀ ਬੜੀ ਆ। ਆ ਕੁੜਤਾ ਪਜਾਮਾ ਵੇਖ ਕਿੱਦਾਂ ਭਿੱਜਾ ਤੁਹਾਡਾ ਪਸੀਨੇ ਨਾਲ।
ਉਹ ਚੱਲ ਕੋਈ ਨਹੀਂ।
ਹੈਂ?
ਇਹ ਵਧੀਆ ਵਾ, ਮੁੜ ਕੇ ਫਿਰ ਧੋਣੇ ਇਕੱਠੇ ਸ਼ਾਮਾਂ ਨੂੰ। ਇਹੋ ਰਹਿਣ ਦੇਣੇ ਹੁਣ ਮੈਂ।
ਹਾਏ ਹਾਏ, ਸਗੋਂ ਲਾਹ ਕੇ ਤੇ ਪਾ ਲੈਂਦੇ, ਟੀ-ਸ਼ਰਟ ਪਾ ਲੈਂਦੇ, ਕੋਈ ਲੋਅਰ ਲਾਰ ਪਾ ਲੈਂਦੇ, ਨਿੱਕਰ ਪਾ ਲੈਂਦੇ। ਹੈਂ, ਕਿੱਦਾਂ ਮੰਦਾ ਹੀ ਹਾਲ ਹੋਣ ਡਿਆ ਗਰਮੀ ਨਾਲ। ਗਰਮੀ ਬਹੁਤ ਜ਼ਿਆਦਾ ਵਾ ਤੇ ਚਲੋ।
ਚੱਲ ਜਾ, ਮੈਂ ਵੀ ਨਾ ਉੱਥੇ ਪੈਣਾ ਮੁੜ ਕੇ ਅੰਦਰ।
ਚੱਲ ਪੈ ਜਾਓ ਲੰਮੇ ਤੇ। ਹਾਏ ਹਾਏ, ਇਹ ਵੀ ਹੱਦ ਹੀ ਕਰੀ ਜਾਣ ਡੇ ਆ। ਇੱਕ ਵਾਰੀ ਪੁੱਛਿਆ, ਦੋ ਵਾਰੀ ਪੁੱਛਿਆ, ਹਟਦੇ ਹੀ ਨਹੀਂ ਕਿਤੇ ਪੁੱਛਣੋਂ, ਨਿਆਣੇ ਕਿੱਥੇ ਆ, ਨਿਆਣੇ ਕਿੱਥੇ ਆ। ਦੱਸ ਕੀ ਤੁਹਾਨੂੰ ਦੱਸਾਂ ਮੈਂ ਨਿਆਣੇ ਕਿੱਥੇ ਆ? ਇਹਨਾਂ ਤਾਂ ਹਟਣਾ ਹੀ ਨਹੀਂ ਆ ਪੁੱਛਣੋਂ ਮੈਨੂੰ ਵੀ ਨਿਆਣੇ ਕਿੱਥੇ ਆ। ਹੁਣ ਮੈਂ ਕੀ ਕਹੂੰਗੀ ਇਹਨਾਂ ਨੂੰ ਵੀ ਕਿੱਥੇ ਗਏ ਆ ਨਿਆਣੇ? ਇਹਨਾਂ ਤਾਂ ਗੱਲ ਮੰਨਣੀ ਵੀ ਨਹੀਂ ਆ ਮੇਰੀ। ਚੰਗਾ ਪਵਾੜਾ ਪਿਆ ਈ ਔਂਤਰਾ, ਇਹ ਗੱਲ ਤੇ ਮੈਂ ਸੋਚੀ ਨਹੀਂ ਪਹਿਲਾਂ।
ਮੇਰੀ ਗੱਲ
ਸੁੱਤੇ ਨਹੀਂ?
ਮੈਂ ਤੇ ਗਿਆ ਅੰਦਰ ਚ।
ਹਾਂ।
ਉੱਥੇ ਕੋਈ ਨਿਆਣਾ ਹੈ ਨਹੀਂ, ਨਾ ਦਲਜੀਤ ਆ।
ਆਏ ਹਾਏ, ਤੁਸੀਂ ਕੀ ਨਿਆਣੇ ਦੀ ਰੱਟ ਲਾਈ ਜਦੋਂ ਦੇ ਆਏ ਜੇ, ਨਿਆਣੇ ਕਿੱਥੇ, ਨਿਆਣੇ ਕਿੱਥੇ। ਨਾਨਕੇ ਗਏ ਆਪਣੇ ਨਿਆਣੇ, ਪੇਕੇ ਗਈ ਆਪਣੇ ਉਹ।
ਪੇਕੇ ਚਲ ਗਈ ਆ?
ਆਹੋ।
ਉਹ ਸਵੇਰੇ ਤੇ ਕੋਈ ਪ੍ਰੋਗਰਾਮ ਨਹੀਂ ਉਹਨਾਂ ਦਾ ਜਾਣ ਦਾ।
ਲੈ ਦੱਸ, ਮੈਨੂੰ ਕਿਹੜਾ ਕੁਛ ਦੱਸਿਆ ਨਾ ਕੁਛ ਪੁੱਛਿਆ, ਪਾਏ ਕੱਪੜੇ ਬੈਗ ਵਿੱਚ ਤੇ ਨਿਕਲ ਗਈ ਦਵਾ ਦਵ। ਉਹ ਮੈਂ ਤੇ ਦੌੜ ਕੇ ਪਿੱਛੇ ਪੁੱਛਿਆ ਵੀ ਕਿੱਥੇ ਚੱਲੀ ਆ, ਦੱਸ ਤੇ ਜਾ ਕਿੱਥੇ ਚੱਲੀ ਆ। ਅਹੇ ਮੇਰਾ ਦਿਲ ਨਹੀਂ ਲੱਗਣ ਡਿਆ ਤੇ ਮੈਂ ਚੱਲੀ ਆਂ ਆਪਣੀ ਮੰਮੀ ਹੁਣਾਂ ਕੋਲ, ਤੇ ਕੋਈ ਗੱਲ ਨੀ, ਰਹਿ ਕੇ ਮੈਂ ਆ ਜਾਊਂਗੀ ਚਾਰ ਕੁ ਦਿਨ। ਤੇ ਮੈਂ ਫਿਰ ਕੀ ਆਂਦੀ ਉਹਨੂੰ?
ਇਹ ਕਿੱਦਾਂ ਦੀ ਗੱਲ ਹੋਈ?
ਆਹੋ।
ਮੈਂ ਤੇ ਨਿਆਣੇ ਵਾਸਤੇ ਲੈ ਕੇ ਆਇਆ, ਖਾਣ ਪੀਣ ਵਾਸਤੇ।
ਚੱਲ ਕੋਈ ਨਹੀਂ ਆ, ਰੱਖ ਲੋ, ਆਪ ਨਹੀਂ ਖਾਧਾ ਜਾਂਦਾ, ਆਪ ਖਾ ਲੋ, ਆਪ ਨੂੰ ਕੀ ਹੋਇਆ ਵਾ?
ਪਰ ਇੱਕ ਗੱਲ ਹੈਗੀ ਆ।
ਹਾਂਜੀ।
ਉਹਨੇ ਮੈਨੂੰ ਪੁੱਛਣਾ ਸੀ, ਡੈਡੀ ਜੀ ਮੈਂ ਜਾਣਾ ਵਾ, ਮੇਰੇ ਨਾਲ ਤੇ ਗੱਲ ਕੋਈ ਨਹੀਂ ਕੀਤੀ ਉਹਨੇ।
ਤੁਹਾਨੂੰ ਉਹਨੇ ਕੀ ਪੁੱਛਣਾ ਸੀਗਾ? ਉਹ ਮੈਂ ਘਰ ਸੀਗੀ ਤੇ ਮੈਨੂੰ ਨਹੀਂ ਪੁੱਛਿਆ। ਉਹ ਬਸ ਕੱਪੜੇ ਪਾ ਕੇ ਤੇ ਫਟਾਫਟ ਤੁਰਨ ਦੀ ਕੀਤੀ ਉਹਨੇ ਕਿ ਮੈਂ ਚੱਲੀ ਆ ਤੇ ਮੇਰਾ ਦਿਲ ਨਹੀਂ ਲੱਗਣ ਡਿਆ। ਜਦੋਂ ਉਹਨੇ ਇੰਨੀ ਗੱਲ ਕਹਿਤੀ ਕਿ ਮੇਰਾ ਦਿਲ ਨਹੀਂ ਲੱਗਣ ਡਿਆ, ਤੇ ਮੈਂ ਉਹਨੂੰ ਕੀ ਕਹਿੰਦੀ, ਕਿੱਦਾਂ ਰੋਕਦੀ?
ਮੈਨੂੰ ਨਾ ਆਹ ਤੇਰੀ ਗੱਲ ਹਜਮ ਹੀ ਨਹੀਂ ਆਉਣ ਡਈ। ਉਹਨੇ ਮੈਨੂੰ ਪੁੱਛਣਾ ਪੁੱਛਣਾ ਸੀ, ਗੱਲ ਹੋਰ ਹੋਈ, ਦੱਸ ਦੇ ਮੈਨੂੰ ਹੁਣੇ।
ਜੇ ਮੈਨੂੰ ਕੋਈ ਬਾਅਦ ਚ ਲੱਗਾ ਨਾ ਪਤਾ ਤੇ ਤੇਰਾ ਵੇਖੀ ਹਾਲ ਕੀ ਕਰਦਾ ਮੈਂ।
ਲੈ ਦੱਸ, ਕਰਤੇ ਨਾ ਫਿਰ ਤੁਸੀਂ ਉਹੀ ਗੱਲ ਫੇਰ, ਜਿਹੜਾ ਸਾਰਾ ਭਾਂਡਾ ਤੁਸੀਂ ਮੇਰੇ ਸਿਰ ਤੇ ਭੰਨਿਆ ਵਾ। ਉਹ ਆਪਣੇ ਪੇਕੇ ਗਈ ਆ, ਐਸ਼ ਆਰਾਮ ਕਰਨ ਗਈ ਆ, ਤੇ ਤੁਸੀਂ ਫੇਰ ਮੇਰੇ ਸਿਰ 'ਤੇ ਛਿੱਤਰ ਮਾਰਨ ਡੇ ਜੇ ਵੀ ਤੇਰੀ ਵਜ੍ਹਾ ਕਰਕੇ ਗਈ ਆ। ਦੱਸ, ਜੋ ਤੁਸੀਂ ਘਰੋਂ ਗਏ ਜੇ, ਕੋਈ ਗੱਲ ਹੋਈ ਹੈਗੀ? ਹੋਈ ਕੋਈ ਗੱਲਬਾਤ? ਦੱਸੋ ਮੈਨੂੰ।
ਚੱਲ ਕੋਈ ਨਹੀਂ, ਲੱਗ ਹੀ ਜਾਣਾ ਪਤਾ।
ਲੱਗ ਹੀ ਜਾਣਾ ਵਾ।
ਤੇ ਗੱਲ ਗੁੱਝੀ ਥੋੜੀ ਰਹਿਣੀ ਕੋਈ, ਸਾਰਾ ਗੱਲ ਸਭ ਕੁਝ ਅੱਗੇ ਆ ਜਾਣਾ।
ਚੰਗਾ ਬਾਬਾ, ਆਹ ਵੇਖੋ ਤੁਹਾਡੇ ਗਾੜੀ ਹੱਥ ਜੋੜੇ, ਮੇਰਾ ਖਹਿੜਾ ਛੱਡੋ, ਜਾਓ ਮਾਫ ਕਰੋ ਮੈਨੂੰ ਕਿਤੇ, ਜਾਓ ਜਾ ਕੇ ਲੰਮੇ ਪੈ ਜਾਓ, ਪੁੱਛ ਆਓ ਜਾ ਕੇ ਉਹਨੂੰ। ਹੁਣ ਮੈਂ ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਇਹ ਬੰਦੇ ਨੇ ਤਾਂ ਜਾਨ ਹੀ ਖਾ ਲਈ, ਤੋੜ ਤੋੜ ਖਾ ਲਿਆ ਮੈਨੂੰ। ਇਹ ਮੈਨੂੰ ਰਾਸ ਨਹੀਂ ਆਉਣ ਡਿਆ, ਉਹ ਇਦਾਂ ਨਹੀਂ ਜਾ ਸਕਦੀ ਮੈਨੂੰ ਪੁੱਛੇ ਤੋਂ ਬਿਨਾਂ। ਹੁਣ ਮੈਂ ਕੀ ਕਰਾਂ, ਇਹਨੇ ਧੁਰ ਤੱਕ ਜਾਣਾ ਵਾ। ਜੇ ਕਿਤੇ ਉਹਦੇ ਪਿਓ ਨੂੰ ਫੋਨ ਕਰ ਲਿਆ ਤੇ ਮੈਨੂੰ ਤਾਂ ਹੁਣੇ ਗੁੱਤੋਂ ਫੜ ਕੇ ਘਰੋਂ ਕੱਢ ਦੇਣਾ ਵਾ। ਹਾਏ ਰੱਬਾ, ਹੁਣ ਮੈਂ ਕੀ ਕਰਾਂ? ਮੈਂ ਤਾਂ ਸੋਚਿਆ ਨਹੀਂ ਸੀ ਇੰਨਾ ਚ ਵੀ ਆਹ ਕੁਛ ਹੋ ਸਕਦਾ ਮੇਰੇ ਨਾਲ। ਚੱਲ ਕੋਈ ਗੱਲ ਨਹੀਂ ਆ, ਜੇ ਮੈਂ ਹੁਣੇ ਡਰ ਗਈ ਤਾਂ ਅੱਗੇ ਜਾ ਕੇ ਕੀ ਬਣਨਾ ਵਾ ਜਦੋਂ ਪਤਾ ਲੱਗ ਗਿਆ ਤੇ। ਮੈਂ ਕਿਹੜਾ ਪੈਰਾਂ ਤੇ ਪਾਣੀ ਪੈਣ ਦੇਣਾ ਵਾ? ਮੈਂ ਕਹਿਣਾ ਝੂਠ ਬੋਲਦੀ ਏ ਬਸ। ਚੱਲ ਮਨਾ, ਚਾਹ ਪੀਣੀ ਜੇ? ਪੁੱਛ ਕੇ ਆਉਣੀ ਇੱਕ ਵਾਰੀ ਫੇਰ।
ਕਿੰਨਾ ਸੋਹਣਾ ਨਜ਼ਾਰਾ ਵਾ ਇੱਥੇ। ਸਾਰੇ ਸੁੱਤੇ ਆ ਤੇ ਚਲੋ ਮੈਂ ਚੰਗਾ ਰਹਿ ਗਿਆ, ਫਿਰਨ ਤੁਰਨ ਆ ਗਿਆ। ਕਿੰਨੀ ਸੋਹਣੀ ਠੰਡੀ ਠੰਡੀ ਹਵਾ ਵਗਣ ਡਈ ਆ। ਯਾਰ ਨਿਆਣਿਆਂ ਨਾਲ ਗੱਲ ਹੀ ਕਰ ਲਈਏ ਅੱਜ, ਬੜੇ ਦਿਨ ਹੋ ਗਏ ਆ। ਨਾਲੇ ਹੁਣ ਮੈਂ ਫ੍ਰੀ ਆ। ਜਿੱਦਣ ਦਾ ਆਇਆ ਗੱਲ ਹੋਈ ਨਹੀਂ, ਨਾ ਦਲਜੀਤ ਨੇ ਫੋਨ ਲਾਇਆ। ਦਲਜੀਤ ਦਾ ਫੋਨ ਸਵਿਚ ਆਫ। ਹੋ ਸਕਦਾ ਚਾਰਜ ਨਾ ਕੀਤਾ ਹੋਵੇ। ਵਿਚਾਰੇ ਨੂੰ ਕੰਮ ਬੜੇ ਪੈਂਦੇ ਆ, ਟਾਈਮ ਨਹੀਂ ਲੱਗਾ ਹੋਣਾ। ਮੰਮੀ ਨੂੰ ਲਾਉਣਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਪੁੱਤ?
ਠੀਕ ਠਾਕ, ਠੀਕ ਠਾਕ, ਵਧੀਆ। ਤੁਸੀਂ ਸਾਰੇ ਠੀਕ ਠਾਕ ਜੇ?
ਹੈਲੋ।
ਮੈਂ ਤੁਸੀਂ ਸਾਰੇ ਠੀਕ ਠਾਕ ਜੇ?
ਹਾਂ ਹਾਂ, ਵਧੀਆ, ਠੀਕ ਠਾਕ ਅਸੀਂ। ਤੂੰ ਸੁਣਾ ਆਪਣੀ, ਤੇਰਾ ਕਿੱਦਾਂ ਹਾਲ ਵਾ?
ਮੈਂ ਵੀ ਠੀਕ ਆ ਮੰਮੀ, ਠੀਕ ਆ। ਨਿੱਕੀਆਂ ਕਿੱਦਾਂ, ਨਿੱਕੀਆਂ ਠੀਕ ਆ?
ਨਿੱਕੀਆਂ ਵਧੀਆ, ਠੀਕ ਠਾਕ।
ਅੱਛਾ।
ਆਹੋ, ਤੂੰ ਸੁਣਾ, ਇੱਥੇ ਕਿੱਦਾਂ ਮੌਸਮ ਆ?
ਇੱਥੇ ਬੜਾ ਵਧੀਆ ਜੇ। ਮੈਂ ਤਾਂ ਐਂ ਘੁੰਮਣ, ਸਾਰੇ ਸੁੱਤੇ ਸੀ, ਮੈਂ ਚਲੋ ਬਾਹਰੋਂ ਘੁੰਮ ਆਉਣਾ ਨਦੀ ਵੱਲੋਂ ਤੇ ਨਾਲੇ ਚਲੋ ਤੁਹਾਡੇ ਨਾਲ ਸਾਰਿਆਂ ਗੱਲ ਕਰ ਲੈਨੇ ਆ।
ਅੱਛਾ ਅੱਛਾ, ਕੱਲਾ ਹੀ ਆਇਆ ਇੱਥੇ?
ਹਾਂਜੀ ਹਾਂਜੀ, ਕੱਲਾ ਹੀ ਆ।
ਅੱਛਾ ਅੱਛਾ, ਠੀਕ ਵਾ। ਤੇ ਮੀਂਹ ਮੂੰਹ ਪੈਂਦੇ ਆ?
ਮੀਂਹ ਬੜੇ। ਮੰਮੀ।
ਹਾਂਜੀ।
ਇਹ ਦਲਜੀਤ ਦਾ ਫੋਨ ਬੰਦ ਆਈ ਜਾਂਦਾ ਵਾ।
ਆ ਬੰਦ ਆਉਂਦਾ ਫੋਨ ਉਹਦਾ?
ਹਾਂਜੀ।
ਲੈ ਦੱਸ, ਬੰਦ ਹੀ ਆਉਣਾ ਵਾ, ਸਾਰੀ ਦਿਹਾੜੀ ਤੇ ਨਿਆਣਿਆਂ ਨੂੰ ਫੜਾ ਛੱਡਦੀ ਆ ਤੇ ਫਿਰ ਚਾਰਜ ਲਾਉਣਾ ਨਾ ਹੋਇਆ ਤਾਂ ਹੁਣ ਚਾਰਜ ਮੈਂ ਥੋੜੀ ਲਾਉਣਾ ਪੁੱਤ, ਆਪਣੀ ਚੀਜ਼ ਦਾ ਤੇ ਆਪ ਹੀ ਧਿਆਨ ਰੱਖਣਾ ਪੈਣਾ ਵਾ।
ਉਹ ਵੀ ਵਿਚਾਰੀਆਂ ਹੁਣ ਖੇਡੇ ਲਾਉਣੀਆਂ ਉਹਨੇ ਕਿਸੇ ਨਾ ਕਿਸੇ ਤਰੀਕੇ।
ਆ ਨਾ ਆਂਦਾ, ਖੇਡਦੀਆਂ ਹੀ ਆ ਤੇ ਖੇਡੇ ਲਾਉਣੀਆਂ ਆ। ਫੋਨਾਂ ਦੀ ਆਦਤਾਂ ਪਤਾ ਕਿੰਨੀਆਂ ਮਾੜੀਆਂ ਵਾ, ਸਾਰੀ ਦਿਹਾੜੀ ਨਿਆਣਿਆਂ ਦੇ ਹੱਥਾਂ ਵਿੱਚ, ਨਾਲੇ ਅੱਖਾਂ ਖਰਾਬ ਹੁੰਦੀਆਂ ਵਾ।
ਮੈਨੂੰ ਅੱਜ ਕਿੰਨੇ ਦਿਨ ਹੋ ਗਏ ਆਇਆਂ ਨੂੰ, ਨਾ ਤੁਸੀਂ ਫੋਨ ਕੀਤਾ ਨਾ ਦਲਜੀਤ ਨੇ ਕੀਤਾ ਵਾ। ਤੁਹਾਨੂੰ ਮੇਰੀ ਯਾਦ ਨਹੀਂ ਆਉਂਦੀ ਕਿਸੇ ਨੂੰ?
ਵੇ ਤੇਰੀ ਯਾਦ ਤੇ ਬਥੇਰੀ ਆਉਂਦੀ ਹੈ, ਕਿਹੋ ਜਿਹੀਆਂ ਗੱਲਾਂ ਕਰਨ ਡਿਆ ਵਾ। ਆ ਫੋਨ ਅੰਤਰਾ ਅੱਗ ਲੱਗਣਾ ਕਿਤੇ ਲੱਗਦਾ ਹੀ ਨਹੀਂਗਾ। ਮੈਂ ਤੇ ਕਈ ਵਾਰੀ ਲਾਉਣ ਪਈ ਆ। ਤੇ ਕਿਸੇ ਕੰਮ ਤੈਨੂੰ ਪਤਾ ਹਾਂ ਹੋ ਕੇ ਲਾਇਆ ਤੇ ਲੱਗਾ ਨੀ, ਤਾਂ ਨਿਆਣਿਆਂ ਦੇ ਚੱਕਰ ਵਿੱਚ ਹੀ ਨਾ ਮੇਰੇ ਦਿਮਾਗ ਚੋਂ ਨਿਕਲ ਜਾਂਦਾ, ਤੈਨੂੰ ਪਤਾ ਫਿਰ ਸਾਰੀ ਦਿਹਾੜੀ ਤੇ ਇਹਨਾਂ ਦੇ ਪਿੱਛੇ ਪਿੱਛੇ ਨਿਕਲ ਜਾਂਦੀ ਓ।
ਅੱਛਾ, ਲਾਇਆ ਹੈਗਾ? ਉਹ ਮੰਮੀ ਕਰਾਓ ਹਾਂ ਯਾਰ ਕਿ ਨਿੱਕੀਆਂ ਨਾਲ ਗੱਲ, ਵਾਹ ਚਿਰ ਹੋ ਗਿਆ।
ਨਿੱਕੀਆਂ ਨਿੱਕੀਆਂ ਨਾਲ ਗੱਲ ਤੇ ਮੈਂ ਤੇਰੀ ਕਰਾ ਦਿੰਦੀ ਆ। ਵੇਖ ਸ਼ਾਂਤੀ ਹੋਈ ਆ, ਆ ਸੁੱਤੀਆਂ ਹੀ ਹੁਣ ਤੇ ਤਾਂ ਹੀ ਆ, ਨਹੀਂ ਤੇ ਮੈਂ ਤੇਰੀ ਗੱਲ ਕਰਵਾ ਦਿੰਦੀ।
ਅੱਛਾ, ਸੋ ਗਈਆਂ ਵਾ?
ਆਹੋ ਕੇ ਆ ਸੁੱਤੀਆਂ ਹੀ ਆ ਤਿੰਨੇ ਮਾਵਾਂ ਧੀਆਂ।
ਤੇ ਨਿੱਕੀ ਤੇ ਸੌਂਦੀ ਨਹੀਂ ਐ ਵੇਲੇ, ਤੇ ਨਾ ਵੱਡੀ ਸੌਂਦੀ ਏ, ਕਿੱਦਾਂ ਸੋ ਗਈਆਂ ਇਹ ਵੇਲੇ?
ਲੈ ਦੱਸ, ਅੱਗੇ ਤੂੰ ਘਰ ਹੁੰਦਾ ਸੀ, ਸਾਇਰਸ ਘਰ ਹੁੰਦਾ ਸੀਗਾ ਹੈ, ਤੇ ਤੇਰਾ ਪਿਓ ਵੀ ਅੱਜ ਘਰ ਨਹੀਂ, ਉਹ ਵੀ ਕਿਤੇ ਗਏ ਸੀਗੇ, ਉਹ ਵੀ ਹੁਣੇ ਹੀ ਆਏ, ਘੜੀ ਕੁ ਹੋਈ ਆ।
ਹੂੰ। ਅੱਛਾ, ਡੈਡੀ ਆ ਗਏ ਆ?
ਆਹੋ, ਤੇ ਉਹ ਤੈਨੂੰ ਪਤਾ ਫਿਰ ਦੋਵੇਂ ਜਣੇ ਤੇ ਘਰ ਸੀਗੀਆਂ ਤੇ ਉਹ ਖੇਡ ਖੂਡ ਕੇ ਉਹਨੇ ਕਿ ਥਾਂ ਤੇ ਥੱਕ ਥੁੱਕ ਕੇ ਤੇ ਆਪੇ ਸੌਂ ਸਾ ਗਈਆਂ।
ਤੇ ਤੁਸੀਂ ਦਲਜੀਤ ਨੂੰ ਮਾਰੋ ਆਵਾਜ਼, ਉਹਦੇ ਨਾਲ ਮੈਂ ਕਰ ਲਾਂ ਗੱਲ ਥੋੜੀ ਜਿਹੀ।
ਹਾਏ ਹਾਏ ਵੇ ਸੁੱਤੀ ਆ, ਹੁਣ ਮੈਂ ਸੁੱਤੀ ਨੂੰ ਠਾਲੂੰਗੀ ਤੇ ਅਗਲੀ ਨੇ ਕਹਿਣਾ ਕਿ ਮੈਨੂੰ ਕੱਚੀ ਨੀਂਦ ਠਾਲਤਾ ਵਾ। ਆ ਪਈ ਰਹਿਣ ਦੇ, ਕੋਈ ਗੱਲ ਨੀ, ਜਦੋਂ ਉੱਠੂਗੀ ਤੇ ਮੈਂ ਕਹਿ ਦੂੰਗੀ ਕਰ ਲੂ ਤੇਰੇ ਨਾਲ ਗੱਲ।
ਸੁਣਾ ਦਿਓ ਮੇਰਾ।
ਆਹ ਕੋਈ ਗੱਲ ਨੀ ਆ, ਕਰ ਲੂਗੀ ਦੱਸ।
ਹਾਂਜੀ।
ਮੈਂ ਤੈਨੂੰ ਦੱਸਤਾ ਵੀ ਸਭ ਠੀਕ ਠਾਕ ਆ, ਟੈਨਸ਼ਨ ਨਾ ਲੈ ਤੂੰ, ਕੋਈ ਗੱਲ ਨੀ ਆ, ਘਰੇ ਹੀ ਆਉਣਾ ਦਲਜੀਤ ਕੋਈ।
ਨਹੀਂ, ਮੈਨੂੰ ਟੈਨਸ਼ਨ ਕਾਹਦੀ ਮੰਮੀ, ਤੁਸੀਂ ਸਾਰੇ ਘਰੇ ਹੀ ਹੋ।
ਆਹੋ ਤੇ ਫੇਰ ਕੋਈ ਗੱਲ ਨੀ ਆ, ਇੱਥੇ ਹੀ ਆ ਦਲਜੀਤ, ਠੀਕ ਠਾਕ ਵਾ, ਸੁੱਤੀ ਆ।
ਹੂੰ। ਚਲੋ ਵਧੀਆ ਵਾ, ਤੇ ਕੁਛ ਮੰਗਾਉਣਾ ਵਾ ਤੇ ਦੱਸ ਦਿਓ, ਪੁੱਛ ਲਿਓ ਨਿਆਣਿਆਂ ਨੂੰ ਵੀ ਪੁੱਛ ਲਿਓ ਹੈਂ।
ਆ ਵੇ ਕੀ ਲਿਆਉਣਾ ਵਾ, ਇੰਨੇ ਖਿਡੌਣੇ ਨਿਆਣਿਆਂ ਦੇ, ਇੰਨਾ ਸਭ ਕੁਛ ਪਿਆ ਵਾ, ਮੈਂ ਹੋਰ ਇੱਥੋਂ ਤੂੰ ਕੀ ਲਿਆਉਣਾ ਵਾ?
ਉਹ ਚਲੋ ਮੰਮੀ, ਨਿਆਣਿਆਂ ਦਾ ਧਿਆਨ ਹੁੰਦਾ ਵਾ, ਕੋਈ ਗਿਆ ਹੋਏ ਘਰੋਂ ਤੇ ਫਿਰ।
ਕੜੇ ਲਿਆਈ, ਕੜੇ ਲਿਆਈ ਦੋਵਾਂ ਲਈ।
ਚਲੋ ਲਿਆਉਂ, ਤੁਹਾਡੇ ਲਈ ਕੀ ਲਿਆਵਾਂ?
ਤਾਂ ਮੇਰੇ ਲਈ ਕੀ ਲਿਆਉਣਾ ਵਾ ਤੂੰ? ਉਹ ਨੀ ਚਾਹੀਦਾ ਮੈਨੂੰ, ਪ੍ਰਸ਼ਾਦ ਲੈ ਆਈ ਬਸ, ਨਾਲੇ ਵੰਡ ਵੁੰਡ ਦਵਾਂਗੇ ਤੇ ਨਾਲੇ ਚੱਲ ਮਸਾਂ ਆਪ ਖਾ ਲਾਂਗੇ।
ਹਾਂ। ਅੱਛਾ।
ਆਹੋ, ਕੜੇ ਲੈ ਆਈ ਨਿਆਣਿਆਂ ਲਈ, ਹੋਰ ਕੀ ਲਿਆਉਣਾ ਤੂੰ?
ਚਲੋ ਠੀਕ ਆ ਮੰਮੀ।
ਆਹ ਚੱਲ ਆਪਣਾ ਧਿਆਨ ਰੱਖੀ ਹੈਂ।
ਠੀਕ ਆ ਮੰਮੀ, ਠੀਕ ਆ, ਗੱਲ ਕਰਵਾਇਓ ਚੇਤੇ ਨਾਲ।
ਆਹ ਤੇ ਫੋਨ, ਮੇਰੀ ਗੱਲ ਸੁਣ, ਫੋਨ ਤੇ ਬੜੀ ਟੈਨਸ਼ਨ ਨਾ ਲਈ, ਤੈਨੂੰ ਪਤਾ ਕਿ ਇੱਥੇ ਮੌਸਮ ਮਾਸਮ ਹੀ ਇਦਾਂ ਦਾ ਵਾ ਤੇ ਰੇਂਜ ਰੂੰਜ ਨਹੀਂ ਆਉਂਦੀ ਕਿਸੇ ਵੇਲੇ ਤੇ ਫੋਨ ਨਹੀਂ ਲੱਗਦਾ, ਤੇ ਜੇ ਲੱਗੂਗਾ ਤੇ ਕਰ ਲਊ ਗੱਲ, ਜੇ ਨਾ ਲੱਗਾ ਤੇ ਕੋਈ ਗੱਲ ਨੀ, ਫਿਕਰ ਨਾ ਕਰੀ, ਠੀਕ ਠਾਕ ਆ ਸਭ।
ਹੂੰ। ਚਲੋ ਮੈਸੇਜ ਕਰ ਦਿਓ।
ਆਹ ਕੋਈ ਨੀ, ਕਰ ਦਾਂਗੇ।
ਠੀਕ ਆ ਮੰਮੀ।
ਆਹ ਚੱਲ ਧਿਆਨ ਰੱਖੀ ਚੰਗਾ ਆਪਣਾ।
ਠੀਕ ਆ ਜੀ, ਠੀਕ ਆ।
ਚੰਗਾ ਚੰਗਾ, ਓਕੇ, ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ਼੍ਰੀ ਅਕਾਲ। ਯਾਰ ਕੋਈ ਚੰਗਾ ਜਿਹਾ ਨਹੀਂ ਲੱਗਣ ਡਿਆ। ਆਹ ਕੋ ਠੀਕ ਹੀ ਹੋਵੇ। ਤੇ ਦਲਜੀਤ ਵੀ ਇਹ ਵੇਲੇ ਕਦੀ ਦੁਪਹਿਰੇ ਨਹੀਂ ਸੁੱਤੀ, ਮੈਂ ਤੈਨੂੰ ਕੋਈ ਸੁੱਤਾ ਵੇਖਿਆ ਨਹੀਂ ਦਿਨੇ। ਚਲੋ ਹੋ ਸਕਦਾ ਥੱਕ ਗਈ ਹੋਵੇ। ਮਾਲਕਾ ਠੀਕ ਹੀ ਰੱਖੀ ਸਾਰਾ ਕੁਝ।
ਚੱਲ ਸਾਂਭ ਕੇ ਰੱਖ ਲੈਨੀ ਆ, ਤੱਪੜ ਬਣਾ ਲਾਂਗੇ ਮੁੜ ਕੇ।
ਜੀਵਨ।
ਹਾਂਜੀ।
ਆਈ ਸੀ ਤਾਈ ਮੁੜ ਕੇ?
ਆਹੋ, ਆਈ ਸੀਗੀ, ਦੱਸਣ ਡਈ ਸੀ ਮੈਨੂੰ, ਆਂਦੀ ਸੀ ਮਿਲਿਆ ਰਾਹ ਵਿੱਚ।
ਹੈਂ? ਅੱਛਾ।
ਤੇ ਮੈਂ ਕਿਹਾ ਵੀ ਮੈਂ ਕਿਹਾ ਸੀ ਵੀ ਤਾਈ ਨੂੰ ਘੱਲਿਓ। ਓਦਾਂ ਨਾ ਤਾਈ ਮੈਨੂੰ ਬੜਾ ਹੀ ਹੌਸਲਾ ਦੇ ਕੇ ਗਈ ਆ।
ਅੱਛਾ।
ਵਿਚਾਰੀ ਮੈਨੂੰ ਕਹਿੰਦੀ ਸੀਗੀ, ਕਿਤੇ ਸਾਡੀ ਲੋੜ ਹੋਵੇ ਤਾਂ ਸਾਨੂੰ ਉਸੇ ਵੇਲੇ ਦੱਸਿਓ। ਉਹ ਤੇ ਸੌ ਸੌ ਗਾਲ ਕੱਢਣ ਡਈ ਉਹਦੀ ਸੱਸ ਨੂੰ, ਆਂਦੀ ਵੀ ਏਡੀ ਚਵਲ ਜਨਾਨੀ ਆ ਵੀ ਜਿੰਨੇ ਕਿਤੇ ਮਾਸਾ ਤਰਸ ਨਹੀਂ ਕੀਤਾ ਨਿਆਣਿਆਂ ਤੇ ਤੇ ਨਾ ਦਲਜੀਤ ਤੇ ਹੈਂ। ਆਂਦੀ ਮੈਂ ਜਾਊਂਗੀ ਨਾਲ ਤੇ ਮੈਂ ਕਰਕੇ ਆਊਂਗੀ ਨਾ ਗੱਲ ਚੰਗੀ ਤਰ੍ਹਾਂ ਉੱਥੇ ਵੀ ਤੁਸੀਂ ਕੌਣ ਹੁੰਦੇ ਜੇ ਕੁੜੀ ਨੂੰ ਬਾਹਰ ਕੱਢਣ ਵਾਲੇ। ਤੇ ਮੈਨੂੰ ਤੇ ਤਾਈ ਦੀਆਂ ਗੱਲਾਂ ਸੁਣ ਕੇ ਬੜਾ ਹੀ ਆਸਰਾ ਜਿਹਾ ਮਿਲਿਆ।
ਮੇਰੀ ਗੱਲ ਸੁਣ ਲਾ, ਅਸੀਂ ਤਾਈ ਨੂੰ ਨਾਲ ਨੀ ਗਾ ਖੜਨਾ, ਕਿਉਂਕਿ ਉੱਥੇ ਕਈ ਗੱਲਾਂ ਇਹੋ ਜਿਹੀਆਂ ਹੋ ਜਾਂਦੀਆਂ ਵੀ ਮੁੜ ਕੇ ਗੱਲ ਜਨਾਨੀਆਂ ਕਿਤੇ ਨਾ ਕਿਤੇ ਗੱਲ ਕਰ ਦਿੰਦੀਆਂ ਵਾ, ਠੀਕ ਨੀ? ਤੇ ਆਪ ਹੀ ਜਾਵਾਂਗੇ। ਹੈਂ?
ਮੇਰੀ ਗੱਲ ਸੁਣੋ, ਤਾਈ ਕਹਿੰਦੀ ਸੀ ਵੀ ਆਪ ਸਿੱਧੇ ਨਾ ਚਲ ਜਿਓ।
ਹਾਂ।
ਆਂਦੀ ਸੀ ਵੀ ਤੁਸੀਂ ਸਰਪੰਚ ਨੂੰ ਘੱਲੋ ਉਹਨਾਂ ਦੇ ਘਰ।
ਅੱਛਾ।
ਤੇ ਸਰਪੰਚ ਜਾ ਕੇ ਪੁੱਛੇ ਉਹਨਾਂ ਨੂੰ ਵੀ ਕੀ ਗੱਲ ਵਾ, ਕੀ ਗਲਤੀ ਹੋਈ ਸਾਡੀ ਕੁੜੀ ਕੋ। ਆਂਦੀ ਵੀ ਜੇ ਗਾਂਹ ਵਧਣਗੇ ਨਾ, ਗਾਂਹ ਕੋਈ ਗੱਲ ਕਰਨਗੇ ਤੇ ਫੇਰ ਆਂਦੀ ਮੈਨੂੰ ਵੀ ਲੈ ਜਿਓ ਨਾਲ ਤੇ ਮੈਂ ਵੀ ਜਾਊਂਗੀ ਤੇ ਫਿਰ ਚੰਗੀ ਤਰ੍ਹਾਂ ਗੱਲ ਕਰਕੇ ਆਵਾਂਗੇ।
ਉਹ ਤੇ ਗੱਲ ਤੇਰੀ ਠੀਕ ਆ, ਤੇ ਪਰ ਨਾ ਜੀਵਨ ਉਹਦੀ ਬੇਇੱਜ਼ਤੀ ਚੰਗੀ ਕਰੀ ਹੈਂ।
ਬੇਇੱਜ਼ਤੀ ਕਾਹਦੀ ਕਰਨੀ ਆ, ਮੈਨੂੰ ਤੇ ਰਾਤ ਨੀਂਦ ਨਹੀਂ ਆਉਂਦੀ।
ਬਹੁਤ ਮੂੰਹ ਜ਼ੋਰ ਜਨਾਨੀ ਆ ਉਹ, ਤੈਨੂੰ ਦੱਸਾਂਗਾ।
ਹੈਗੀ ਤੇ ਮੂੰਹ ਜ਼ੋਰ ਵਾ, ਪਰ ਵੇਖ ਲਓ ਕਿੱਡੀ ਚਲਾਕ ਨਿਕਲੀ, ਕੁੜੀ ਦਾ ਫੋਨ ਵੀ ਖੋਹ ਲਿਆ ਵੀ ਇਹ ਕਿਤੇ ਫੋਨ ਨਾ ਕਰ ਲੇ, ਨਾ ਸਨੀ ਨੂੰ ਤੇ ਨਾ ਆਪਣੇ ਸਹੁਰੇ ਨੂੰ। ਇਹਦੇ ਕੋਲ ਤਾਂ ਵਿਚਾਰੀ ਕੋਲ ਨੰਬਰ ਹੀ ਹੈ ਨਹੀਂ ਕੋਈ, ਤੇ ਸਾਡੇ ਕੋਲ ਵੀ ਸਿਰਫ ਇਹਦਾ ਹੀ ਨੰਬਰ ਸੀਗਾ, ਇਹਨੂੰ ਹੀ ਫੋਨ ਕਰ ਲਈਦਾ ਸੀਗਾ, ਲੋੜ ਹੀ ਨਹੀਂ ਸੀ ਪਈ ਕਿਸੇ ਦੇ ਨੰਬਰ ਦੀ। ਉਹ ਤੇ ਹੁਣ ਪਤਾ ਲੱਗਾ ਵਾ ਵੀ ਨੰਬਰ ਸਾਰੇ ਜੀਆਂ ਦੇ ਰੱਖਣੇ ਚਾਹੀਦੇ ਆ, ਕਮ ਸੇ ਕਮ ਅਸੀਂ ਫੋਨ ਕਰਕੇ ਪੁੱਛਦੇ ਤੇ ਸਹੀ। ਉਹੀ ਕੰਮ ਹੋਇਆ ਨਾ ਫੇਰ।
ਚੱਲ ਜੀਵਨ, ਹੁਣ ਤੂੰ ਨਾ ਬਹੁਤੀ ਗੱਲ ਦਿਲ ਤੇ ਨਾ ਲਾਵੀਂ। ਇੱਕੋ ਹੀ ਜੀ ਖਰਾਬ ਆ ਉੱਥੇ, ਬਾਕੀ ਸਾਰੇ ਚੰਗੇ ਆ। ਤੈਨੂੰ ਮੈਂ ਦੱਸਾਂ, ਉਹਦਾ ਸਹੁਰਾ ਕਿੰਨਾ ਚੰਗਾ ਵਾ, ਹੈਂ? ਨਿਆਣਿਆਂ ਪਿੱਛੇ ਜਾਨ ਦੇਣ ਨੂੰ ਤਿਆਰ ਹੋ ਜਾਂਦਾ ਵਾ, ਕਿੰਨੀਆਂ ਚੀਜ਼ਾਂ ਵੰਨ ਸਵੰਨੀਆਂ ਲਿਆ ਕੇ ਦਿੰਦਾ ਵਾ। ਸਿਰਫ ਇੱਕ ਉੱਥੇ ਉਹੀ ਚਤਰੋ ਵਾ ਜਿਹੜੀ ਖਰਾਬ ਡਈ ਆ ਕੰਮ ਕਰਨ, ਠੀਕ ਹੈ ਨਾ? ਬਾਕੀ ਹੋਰ ਅਸੀਂ ਕਿਸੇ ਜੀ ਨੂੰ ਮਾੜਾ ਕਿਉਂ ਕਹਿਣਾ ਵਾ?
ਦਲਜੀਤ ਕੱਲ ਦੀ ਆਈ ਆ ਤੇ ਉਹਦਾ ਸਹੁਰਾ ਘਰ ਹੀ ਨਹੀਂ ਆਇਆ, ਉਹਨੇ ਆਣ ਕੇ ਪੁੱਛਿਆ ਨਾ ਹੋਊਗਾ ਵੀ ਨਿਆਣੇ ਕਿੱਥੇ ਗਏ ਆ। ਉਹਨੇ ਵੀ ਨੀ ਜ਼ਰੂਰੀ ਸਮਝਿਆ ਫੋਨ ਕਰਕੇ ਪੁੱਛਣਾ ਹੈ। ਮੈਨੂੰ ਤਾਂ ਲੱਗਦਾ ਸਾਰੇ ਰਲੇ ਆ।
ਮੇਰੀ ਇੱਕ ਗੱਲ ਸੁਣ ਲਾ, ਉਹਦਾ ਸਹੁਰਾ ਆਇਆ ਜ਼ਰੂਰ ਤੇ ਪੁੱਛਿਆ ਵੀ ਜ਼ਰੂਰ ਹੋਣਾ ਵਾ। ਇਹ ਕਹਿੰਦੀ ਹੋਣੀ ਆ ਵੀ ਉਤਨਾ ਚੱਲ ਗਈ ਆ।
ਐਦਾਂ ਕਿੱਦਾਂ ਚੱਲ ਗਈ? ਮੇਰੀ ਧੀ ਤੇ ਕਦੀ ਵੀ ਨਾ ਆਵੇ ਕੱਲੀ, ਕਦੀ ਉਹ ਗਈ ਆ ਕਿਤੇ? ਜਿਹੜਾ ਅੱਜ ਉਹਨੇ ਆਣਾ ਨਿਆਣੇ ਲੈ ਕੇ, ਦੋ ਦੋ ਨਿਆਣੇ ਲੈ ਕੇ ਬੱਸਾਂ ਤੇ ਚੜਨਾ ਸੌਖਾ ਪਿਆ ਵਾ? ਉਹ ਕਿਹੜਾ ਨਿਆਣਾ ਵਾ, ਉਹ ਵੀ ਸਿਆਣਾ ਬਿਆਣਾ ਹੋਇਆ ਵਾ, ਧੌਲੀ ਦਾੜੀ ਹੋਈ ਉਹਦੀ ਵੀ, ਉਹਨੂੰ ਨੀ ਪਤਾ ਲੱਗਦਾ।
ਪਰ ਨਾ ਗੱਲ ਇੱਕ ਵਾ, ਮੇਰਾ ਤੇ ਇਰਾਦਾ ਵਾ ਵੀ ਮੈਂ ਪਹਿਲਾਂ ਇਕੱਲਾ ਜਾਵਾਂ ਉੱਥੇ ਤੇ ਮੈਂ ਨਾ ਜੋ ਮੇਰੇ ਕੋਲ ਹੈ ਮੈਂ ਜੀਵਨ ਕਰ ਆਉਣਾ ਉੱਥੇ ਤਾਂ।
ਉਹ ਤੁਸੀਂ ਨਹੀਂ ਜਾਣਾ ਕੱਲਿਆਂ ਨੇ, ਤਾਈ ਸਿਆਣੀ ਸਿਆਣੀ ਗੱਲ ਕੀਤੀ ਉਹਨੇ।
ਮੈਨੂੰ ਤੇ ਧਰਨ ਇੰਨਾ ਧੱਪ ਚੜਦਾ ਵਾ ਗੱਲ ਸੁਣ ਕੇ ਵੀ ਕੋਈ ਗੱਲ ਕਰਨ ਵਾਲੀ ਨਹੀਂ ਹੈ।
ਇੱਕ ਤੇ ਨਾ ਮੈਨੂੰ ਇਹ ਹੋਣ ਡਿਆ ਵੀ ਤਾਈ ਜਾਣ ਡਈ ਸੀ ਤੇ ਰਮਨ ਨੇ ਆਵਾਜ਼ ਮਾਰ ਲਈ ਸੀਗੀ। ਹੁਣ ਤਾਈ ਕੋ ਪੁੱਛ ਲੀਆਂ ਹੋਣੀਆਂ ਸਾਰੀਆਂ ਵੀ ਕੀ ਗੱਲ, ਨਿਆਣੇ ਦੀਆਂ ਆਵਾਜ਼ਾਂ ਵੀ ਸੁਣਦੀ ਹੋਣੀ ਆ। ਤੇ ਤੁਹਾਨੂੰ ਪਤਾ ਸ਼ਰੀਕ ਜਿਹੜੇ ਆ, ਉਹ ਗੱਲ ਛੱਡਦੇ ਆ? ਉਹਨਾਂ ਦੇ ਤੇ ਹੱਥ 'ਚ ਗੱਲ ਆਉਣੀ ਚਾਹੀਦੀ ਆ।
ਮੇਰੀ ਗੱਲ ਸੁਣ, ਤਾਈ ਵੀ ਸਿਆਣੀ ਬਿਆਣੀ ਆ, ਇਹੋ ਜਿਹੀ ਗੱਲ ਨਹੀਂ ਕਰਦੀ ਉਹ ਉਹਦੇ ਨਾਲ।
ਕੀ ਪਤਾ, ਸਿਆਣੇ ਬਿਆਣੇ ਦੇ ਬੰਦੇ ਦੇ ਮੂੰਹੋਂ ਗੱਲ ਨਿਕਲ ਹੀ ਆਉਂਦੀ ਆ। ਜਦੋਂ ਅਗਲਾ ਬੰਦਾ ਪੁੱਛਣ ਹੀ ਬਹਿ ਜਾਏ ਤੇ ਕੀ ਕਹਿਣਾ ਫਿਰ ਉਹਨੇ? ਜਦੋਂ ਪੁੱਛੂਗੀ ਵੀ ਨਿਆਣੇ ਆਏ, ਉਹ ਆ ਜੇ ਆ, ਕਈ ਗੱਲਾਂ ਕਰਦੀ ਹੁੰਦੀ ਆ। ਇਹ ਤੇ ਬੰਦੇ ਨੂੰ ਝੱਟ ਬਕਾ ਲੈਂਦੀ ਆ, ਜਿੱਦਾਂ ਦੀ ਆਦਤ ਵਾ ਇਹਦੀ।
ਉਹੋ ਤੇ ਗੱਲ ਵਾ, ਪਰ ਨਾ ਉਹਦੀ ਸੱਸ ਨੇ ਨਾ ਜੱਗੋਂ ਤੇਰਵੀਂ ਕਰ ਛੱਡੀ ਆ ਫੜ ਕੇ। ਮੈਨੂੰ ਇੰਨੀ ਉਮੀਦ ਨਹੀਂ ਸੀ।
ਜੇ ਆਪਣੇ ਘਰ ਧੀ ਜੰਮੀ ਹੁੰਦੀ ਨਾ, ਫੇਰ ਇਹ ਕੰਮ ਨਾ ਹੀ ਕਰਦੀ। ਫੇਰ ਇਹਨੂੰ ਪੀੜ ਹੁੰਦੀ ਵੀ ਧੀਆਂ ਕੀ ਹੁੰਦੀਆਂ ਵਾ, ਧੀਆਂ ਦੀ ਪੀੜ ਕੀ ਹੁੰਦੀ ਆ। ਠੀਕ ਆ?
ਬਿਲਕੁਲ ਗੱਲ ਤੇਰੀ ਸਹੀ ਆ। ਇਹ ਤੈਨੂੰ ਹੀ ਪਤਾ ਨਾ ਜਿਹਦੇ ਘਰ ਹੈਗਾ ਸਭ ਕੁਛ।
ਚੱਲ ਕੋਈ ਨਹੀਂ, ਮੁੰਡੇ ਨੇ ਆ ਹੀ ਜਾਣਾ ਵਾ, ਹੋਰ ਚਾਰ ਦਿਨ ਵਾ। ਓਨਾ ਚਿਰ ਨਾ ਤੁਸੀਂ ਸਰਪੰਚ ਨਾਲ ਗੱਲ ਕਰਕੇ ਤੇ ਹੀਲਾ ਵਸੀਲਾ ਕਰੋ ਕੋਈ ਨਾ ਕੋਈ। ਕੁੜੀ ਸੋਚਦੀ ਬੜਾ ਵਾ, ਇਹ ਨਾ ਹੋਵੇ ਅੰਦਰ ਅੰਦਰ ਸੋਚ ਸੋਚ ਕੇ ਬਿਮਾਰ ਹੋ ਜਾਏ ਮੇਰੀ ਧੀ, ਤੇ ਨਿਆਣੇ ਵੀ ਨਿੱਕੇ ਨਿੱਕੇ ਰੁਲ ਜਾਣੇ ਇੱਥੇ। ਅਸੀਂ ਗਰੀਬਾਂ ਕੋਲ, ਸਾਡੇ ਕੋਲ ਕੀ ਆ? ਇੰਨੀ ਗਰਮੀ ਪੈਣ ਡਈ ਆ, ਇੱਕ ਪੱਖਾ ਹੀ ਆ ਮਾੜਾ ਜਿਹਾ, ਤੇ ਜੇ ਮੱਛਰ ਮੁੱਛਰ ਲੜ ਕੇ ਨਿਆਣੇ ਬਿਮਾਰ ਹੋ ਗਏ ਤੇ ਆਪਾਂ ਕੀ ਕਰਾਂਗੇ?
ਜੀਵਨ, ਐਵੇਂ ਮਨ ਛੋਟਾ ਨਾ ਕਰ। ਜਾ, ਜਾ ਕੇ ਨਾ ਨਿਆਣਿਆਂ ਵੱਲ ਵੇਖ ਭਲਾ ਕੀ ਕਰਨ ਡਏ ਆ, ਹੈਂ? ਤੇ ਨਾਲੇ ਨਾ ਦਲਜੀਤ ਨੂੰ ਕਹਿ ਕੋਈ ਨਹੀਂ, ਸਭ ਕੁਝ ਠੀਕ ਹੋ ਜਾਣਾ ਵਾ, ਫਿਕਰ ਨਾ ਕਰੇ ਕਿਸੇ ਗੱਲ ਦਾ, ਹੈਂ?
ਮੈਂ ਤੇ ਬਥੇਰਾ ਹੌਸਲਾ ਦਿੰਨੀ ਆ। ਚੱਲ ਠੀਕ ਆ, ਮੈਂ ਵੇਖਾਂ ਨਿਆਣਿਆਂ ਵੱਲ। ਆ ਜਾਓ ਤੁਸੀਂ ਵੀ।
ਆ ਬੋਰੀਆਂ ਲੈ ਜਾ।
ਆ ਜਾਓ ਤੁਸੀਂ ਵੀ, ਆ ਜਾਓ। ਆਹ ਵੀ ਲਾਹ ਲਿਆਓ ਨਾਲੇ।
ਹੈਂ?
ਆਹ ਵੀ ਲਾਹ ਲਓ।
ਚਲ ਮੈਂ ਬਾਅਦ ਚ ਲਾਹੁਣਾ, ਮੇਰਾ ਤੇ ਮੂਡ ਹੀ ਖਰਾਬ ਹੋ ਜਾਂਦਾ ਉਹ ਗੱਲ ਸੁਣ ਕੇ ਤੇ। ਕੀ ਬੰਦਾ ਕਰੇ ਧਰਨਾ, ਸੋਚਿਆ ਕੁਛ ਹੋਰ ਹੀ, ਹੁੰਦਾ ਕੁਛ ਹੋਰ ਵਾ। ਉਹੋ ਜਿਹੀ ਸੱਸ ਮਾੜੀ ਪੱਲੇ ਪੈ ਗਈ ਆ, ਕੀ ਬੰਦਾ ਕਰੇ? ਜ਼ਬਾਨ ਉਹਦੀ ਐਡੀ ਆ। ਮੈਂ ਹੁਣ ਉਹਦੇ ਨਾਲ ਗੱਲਾਂ ਕਰਦਾ ਚੰਗਾ ਲੱਗਣਾ ਵਾਂ, ਹੈਂ? ਚਲੋ, ਜਾ ਕੇ ਉਹਦੇ ਸਹੁਰੇ ਨੂੰ ਸਮਝਾਵਾਂਗੇ ਵੀ ਆਹ ਗੱਲ ਵਾ ਭਾਜੀ, ਤੇ ਗੱਲ ਕੀ ਹੋਈ ਆ। ਗਰੀਬ ਦੇ ਤਰਲੇ ਹੀ ਆ ਹੁਣ, ਕੁੜੀ ਵਸਾਉਣੀ ਤੇ ਹੈਗੀ ਕਿ ਨਹੀਂ ਉੱਥੇ। ਚੱਲ ਮਨਾ, ਜੋ ਪਰਮਾਤਮਾ ਕਰੂ ਭਲੀ ਕਰੂਗਾ।
ਤਾਈ ਦੀਆਂ ਗੱਲਾਂ ਸੁਣ ਸੁਣ ਕੇ ਨਾ ਮੈਨੂੰ ਹੈਰਾਨਗੀ ਜਿਹੀ ਆਉਣ ਡਈ ਆ। ਆਪਣੇ ਘਰ ਦਾ ਗੁਜ਼ਾਰਾ ਮਸਾਂ ਕਰਨ ਡਏ ਆ, ਉਹਨਾਂ ਤਿੰਨਾਂ ਜਾਣੀਆਂ ਦਾ ਖਰਚਾ ਕਿੱਦਾਂ ਚੁੱਕਣਗੇ? ਪਰ ਨਾ ਉਦੋਂ ਵੀ ਵਾਹ ਨੂੰ ਤਲਵਾਰਾਂ ਮਾਰਦੀ ਹੁੰਦੀ ਸੀ, ਮੇਰੀ ਕੁੜੀ ਦੇ ਨਾ ਸੌਖੇ ਘਰ ਵਿਆਹੀ ਆ। ਉਦੋਂ ਤਾਂ ਫੌੜਾਂ ਮਾਰਦੀ ਸੀ, ਮੁੰਡੇ ਨੂੰ 10 ਕਿੱਲੇ ਜ਼ਮੀਨ ਦੇ ਆਉਂਦੇ ਆ। ਤੇ ਘਰ ਇਹਦੇ ਕੀ ਸੀ? ਜਦੋਂ ਕਿਤੇ ਆਉਂਦੇ ਹੁੰਦੇ ਸੀ, ਕਦੀ ਕੁਰਸੀਆਂ ਮੰਗਣ ਆ ਜਾਂਦੀ ਸੀ, ਕਦੀ ਕੱਪ ਮੰਗਣ ਆ ਜਾਂਦੀ ਹੁੰਦੀ ਸੀ। ਹੁਣ ਉਹ ਸੱਸ ਨੇ ਫੜ ਕੇ ਜੁੰਡੀਓਂ ਘਰੋਂ ਬਾਹਰ ਕੱਢੀ ਆ ਨਾ, ਹੁਣ ਲੱਗਾ ਪਤਾ। ਮੇਰਾ ਤੇ ਇਰਾਦਾ ਵਾ ਜਾ ਕੇ ਨਾ ਇੱਕ ਵਾਰ ਪਤਾ ਕਰਕੇ ਆਵਾਂ, ਭਲਾ ਕਿਸ ਮੂੰਹ ਕੁੰਦੀ ਆ। ਜਿਹੜੀਆਂ ਤਾਈ ਨੇ ਗੱਲਾਂ ਦੱਸੀਆਂ ਵਾ, ਉਹ ਸੱਚੀਆਂ ਵਾ ਕਿ ਜਾਂ ਹੋਰ ਤਰੀਕੇ ਨਾਲ ਹੀ ਆਈ ਆ? ਕੋਈ ਗੱਲ ਨਹੀਂ, ਅੱਜ ਦਾ ਦਿਨ ਠਹਿਰਦੀ ਆ, ਕੱਲ੍ਹ ਨੂੰ ਜਾਊਂਗੀ, ਜਾ ਕੇ ਖਬਰ ਸੁਰ ਲਿਆਉਣੀ ਆ। ਚੈਨ ਤੇ ਮੈਨੂੰ ਵੀ ਨਹੀਂ ਆਉਣਾ ਜਿੰਨਾ ਚਿਰ ਮੈਨੂੰ ਪਤਾ ਨਾ ਲੱਗਾ ਸਾਰੀ ਗੱਲ ਦਾ।
ਰਮਨ, ਕੀ ਕੱਲੀ ਗੱਲਾਂ ਕਰੀ ਜਾਨੀ ਆ?
ਮੈਂ ਗੱਲਾਂ ਕਾਹਦੀਆਂ ਕਰਨੀਆਂ ਵਾਂ?
ਹਾਂ।
ਮੈਂ ਕੰਧ ਥਾਣੀ ਝਾਤੀ ਡਈ ਹਾਂ ਮਾਰਨ।
ਅੱਛਾ।
ਆ ਜੀਵਨ ਦੀ ਕੁੜੀ ਨੀ ਜਿਹੜੀ ਵਿਆਹੀ ਇਹਨੇ?
ਆਹੋ।
ਉਹ ਆਈ ਆ, ਉਹਦੇ ਦੋ ਕੁੜੀਆਂ ਹੋਈਆਂ ਗਾੜੀ।
ਤੇ ਫਿਰ ਕੀ?
ਕੁੜੀਆਂ ਵਾਹਵਾ ਕਿੱਡੀਆਂ ਕਿੱਡੀਆਂ ਵਾ।
ਅੱਛਾ।
ਤੇ ਉਦਾਂ ਤੇ ਕਦੀ ਆਈਆਂ ਨਹੀਂ, ਆਪ ਕੱਲੀ ਆਉਂਦੀ ਹੁੰਦੀ ਸੀਗੀ, ਸਵੇਰੇ ਆਉਣਾ ਤੇ ਸ਼ਾਮਾਂ ਨੂੰ ਚਲ ਜਾਣਾ। ਹੁਣ ਤੇ ਉਹ ਰਹਿਣ ਆਈਆਂ ਵਾ, ਪਤਾ ਨਹੀਂ ਆ ਵੀ ਕੋਈ ਗੱਲ ਹੋਈ ਆ ਕਿ ਕੀ ਗੱਲ ਵਾ। ਤਾਈ ਮੈਨੂੰ ਮਿਲੀ ਲੰਘਦੀ ਲੰਘਦੀ।
ਕੀ ਕਹਿੰਦੀ?
ਤੇ ਤਾਈ ਨੂੰ ਮੈਂ ਪੁੱਛਿਆ ਤੇ ਤਾਈ ਕਹਿਣ ਡਈ ਸੀਗੀ, ਉਹਦੀ ਸੱਸ ਬੜੀ ਚਵਲ ਵਾ, ਉਹਨੇ ਘਰੋਂ ਕੱਢਤਾ ਵਾ, ਮੁੰਡਾ ਹਜ਼ੂਰ ਸਾਹਿਬ ਗਿਆ ਸੀ, ਪ੍ਰਾਹੁਣਾ ਤੇ ਚੰਗਾ ਵਾ, ਸਹੁਰਾ ਵੀ ਘਰ ਹੈ ਨਹੀਂ। ਤੇ ਮੈਂ ਕਿਹਾ ਇਹਨੇ ਵੀ ਕੋਈ ਗੱਲ ਕੀਤੀ ਹੋਊਗੀ ਤੇ ਤਾਂ ਹੀ ਉਹਨਾਂ ਕੱਢਿਆ। ਕੁੜੀ ਤੇ ਜੀਵਨ ਦੀ ਆ ਨਾ, ਫਿਰ ਵੀ ਜਿੱਦਾਂ ਮਰਜ਼ੀ ਆ।
ਉਹ ਨਹੀਂ ਰਮਨ, ਇਹ ਥੋੜੀ ਗੱਲ ਹੁੰਦੀ ਆ ਕਿ ਪ੍ਰਾਹੁਣਾ ਚਲ ਗਿਆ ਹਜ਼ੂਰ ਸਾਹਿਬ ਤੇ ਘਰੋਂ ਕੱਢਤੀ ਉਹਨਾਂ ਨੇ। ਇਦਾਂ ਦੀ ਗੱਲ ਕੋਈ ਨਹੀਂ, ਉਦਾਂ ਹੀ ਰਹਿਣ ਆਈ ਹੋਣੀ ਆ।
ਨਹੀਂ ਨਹੀਂ, ਉਦਾਂ ਨਹੀਂ ਉਹ ਕੁੜੀਆਂ ਘੱਲਦੀ ਹੁੰਦੀ। ਜਿਉਂ ਕੁੜੀਆਂ ਹੋਈਆਂ ਵਾ ਨਾ, ਇੱਥੇ ਕਦੀ ਆਈਆਂ ਹੀ ਨਹੀਂ ਗੀਆਂ। ਮੈਨੂੰ ਪਤਾ ਵਾ ਨਾ, ਉਹ ਲੜ ਘੁਲ ਕੇ ਆਈ ਆ ਉੱਥੋਂ। ਜਿਹੜੀ ਉਹਦੀ ਸੱਸ ਵਾ ਨਾ, ਉਹ ਬੜੀ ਚਲਾਕ ਵਾ, ਤੇ ਇਹ ਹੈਗੇ ਆ ਮਾੜੇ ਮਾਤੜ, ਉਹ ਹੈ ਵੀ ਸੌਖੇ ਆ। ਤੇ ਮੈਨੂੰ ਇਹ ਸਮਝ ਨਹੀਂ ਆਉਂਦੀ, ਇਹਨਾਂ ਦਾ ਤਾਂ ਰੋਟੀ ਪਾਣੀ ਆਪਣਾ ਮਸਾਂ ਚੱਲਦਾ ਵਾ, ਤੇ ਹੁਣ ਕੁੜੀਆਂ ਆਣ ਕੇ ਬਹਿ ਗਈਆਂ ਤਿੰਨ ਜਾਣੀਆਂ ਇੱਥੇ, ਹੁਣ ਉਹਨਾਂ ਦਾ ਖਰਚਾ ਕਿੱਥੋਂ ਚਲਾਉਣਾ ਵਾ? ਦਿਹਾੜੀ ਡੱਪਾ ਕਰਕੇ ਤੋਂ ਅੱਗੇ ਲਿਆਉਂਦਾ ਸੀ ਤੇ ਫੇਰ ਕਿਤੇ ਲੂਣ ਤੇਲ ਲਿਆਉਂਦਾ ਸੀ, ਤੇ ਹੁਣ ਕੀ ਕਰੂਗਾ?
ਪਰ ਰਮਨ, ਜਿਹਨੇ ਮਹਾਰਾਜ ਨੇ ਪੈਦਾ ਕੀਤਾ ਨਾ, ਰੋਟੀ ਪਾਣੀ ਨਾਲ ਹੀ ਕੀਤਾ ਵਾ। ਇਦਾਂ ਦੀ ਕੋਈ ਗੱਲ ਨਹੀਂ ਆ। ਤੇ ਬਾਕੀ ਜਿਹੜੀ ਤੂੰ ਗੱਲ ਸੋਚਣ ਡਈ ਆ ਨਾ, ਤੇ ਤਾਈ ਨੇ ਵੀ ਤੈਨੂੰ ਗਲਤ ਗੱਲ ਦੱਸਤੀ ਆ।
ਨਹੀਂ ਨਹੀਂ, ਤਾਈ ਉਹਨਾਂ ਦੇ ਘਰੋਂ ਹੋ ਕੇ ਆਈ ਆ। ਤਾਈ ਨੇ ਮੈਨੂੰ ਦੱਸਿਆ ਵਾ ਕਿ ਸੱਸ ਨੇ ਕੱਢੀ ਆ। ਤੁਸੀਂ ਯਕੀਨ ਕਿਉਂ ਨਹੀਂ ਕਰਦੇ? ਉਹ ਤਾਂ ਮੇਰਾ ਇਰਾਦਾ ਬਣ ਡਿਆ ਵਾ ਵੀ ਇੱਕ ਦੋ ਦਿਨ ਦੇ ਵਿੱਚ ਜਾਵਾਂ ਤੇ ਪੁੱਛ ਕੇ ਆਵਾਂ ਭਲਾ ਵੀ ਨਿਆਣਿਆਂ ਦੀਆਂ ਆਵਾਜ਼ਾਂ ਬੜੀਆਂ ਆਉਂਦੀਆਂ ਵਾ, ਪ੍ਰਾਹੁਣਾ ਆਇਆ ਵਾ ਕੋਈ। ਸਿੱਧਾ ਨਾ ਨਾ ਕਹੂੰਗੀ ਵੀ ਤਾਈ ਨੇ ਮੈਨੂੰ ਦੱਸਿਆ ਵਾ, ਏਦਾਂ ਵੱਲ ਜੇ ਨਾਲ ਪੁੱਛ ਲੂੰਗੀ।
ਰਮਨ, ਕਿਸੇ ਦੇ ਘਰ ਦੇ ਨਿਨਵੇਂ ਛਿਨਵੇਂ ਨਹੀਂ ਲਈਦੇ ਹੁੰਦੇ।
ਲੈ, ਇਹਦੇ ਵਿੱਚ ਨਿਨਵੇਂ ਛਿਨਵੇਂ ਲੈਣ ਵਾਲੀ ਕਿਹੜੀ ਗੱਲ ਵਾ? ਚੱਲ ਪਤਾ ਤੇ ਲੱਗੂਗਾ ਕਿ ਗੁੱਸੇ ਹੋ ਕੇ ਆਈ ਆ ਕਿ ਜਾਂ ਓਦਾਂ ਹੀ ਰਹਿਣ ਆਈ ਆ।
ਯਾਰ, ਮੈਂ ਤੈਨੂੰ ਇਹ ਕੰਮਾਂ ਤੋਂ ਕਈ ਵਾਰੀ ਹਟਾਇਆ ਕਿ ਇਹ ਕੰਮ ਨਾ ਕਰਿਆ ਕਰ, ਨਾ ਕਰਿਆ ਕਰ।
ਤੇ ਫਿਰ ਕੀ ਹੋ ਗਿਆ? ਜਦੋਂ ਵਿਆਹੀ ਸੀ ਉਦੋਂ ਵੀ ਤਾਂ ਤੁਰੀ ਰਹਿੰਦੀ ਹੁੰਦੀ ਸੀ ਸਾਡੇ ਘਰ, ਆਹ ਚੀਜ਼ ਦੇ ਦੇ ਤਾਂ ਆਹ ਦੇ ਦੇ, ਉਦੋਂ ਨਹੀਂ ਮੈਂ ਦਿੰਦੀ ਹੁੰਦੀ? ਤੇ ਜੇ ਹੁਣ ਮੈਂ ਜਾ ਕੇ ਪੁੱਛਾਂਗੀ ਤਾਂ ਆਖਰਾ ਚੱਲੀ ਆ।
ਚਲੋ ਮਰਜ਼ੀ ਆਪਣੀ ਵੇਖ ਲਾ, ਤੂੰ ਕਦੋਂ ਆਪਣੀ ਜਿੱਦ ਤੋਂ ਹਟਦੀ ਹੁੰਦੀ ਆ ਫਿਰ।
ਜਿੱਦ ਕਾਹਦੀ ਆ? ਨਾਲੇ ਇਹਦੀਆਂ ਤਾਂ ਨੱਕ ਵਿੱਚ ਹੀ ਗਲੀਆਂ ਵਾ। ਜਦੋਂ ਰਿਸ਼ਤਾ ਕੀਤਾ ਸੀ ਨਾ, ਤਿੜ ਤਿੜ ਕੇ ਮੈਨੂੰ ਦੱਸਣ ਆਉਂਦੀ ਸੀ, ਮੇਰੀ ਕੁੜੀ ਜਿੱਥੇ ਵਿਆਹੀ ਆ ਨਾ, ਕਿਤੇ ਐਡੀ ਵੱਡੀ ਕੋਠੀ ਆ, ਗੱਡੀ ਉਹਨਾਂ ਦੇ ਕੋਲ ਵਾ। ਤੇ ਮੈਂ ਸੋਚਿਆ ਮਨ ਵਿੱਚ ਵੀ ਉਹਨਾਂ ਕੋਲ ਤੇ ਗੱਡੀ ਆ ਤੇ ਤੁਹਾਡੇ ਕੋਲ ਤੇ ਟੁੱਟਾ ਸਾਈਕਲ ਵਾ, ਤੁਸੀਂ ਕਾਹਤੇ ਜਾਇਆ ਕਰੋਗੇ?
ਉਹ ਚੱਲ ਰਮਨ, ਉਹ ਤੇ ਧੀ ਭੈਣ ਦੇ ਕਰਮ ਹੁੰਦੇ ਆ ਆਪੋ ਆਪਣੇ, ਇਸ ਗੱਲ ਦਾ ਥੋੜਾ ਪਤਾ ਹੁੰਦਾ।
ਕਰਮ ਤੇ ਹੁੰਦੇ ਆ, ਮੈਂ ਮੰਨਦੀ ਆ, ਪਰ ਜਿੱਦਾਂ ਦੇ ਆਪ ਹੋਈਏ ਨਾ, ਉਦਾਂ ਦੇ ਗਾੜੀ ਲੱਭਣੇ ਚਾਹੀਦੇ ਆ। ਜਦੋਂ ਆਪਣੇ ਤੋਂ ਉੱਚੇ ਲੱਭ ਲਈਏ ਨਾ, ਫਿਰ ਉਦਾਂ ਦਾ ਵਰਤਣਾ ਪੈਂਦਾ ਵਾ। ਤੇ ਵਰਤਦੀ ਆ ਕੀ ਹੋਣੀ ਆ ਸਵਾ, ਘਰ ਆਈ ਨੂੰ ਕਿਤੇ 100-50 ਦੇ ਦਿੰਦੀ ਹੋਊਗੀ, ਉਹ ਹੈਗੇ 500-500 ਨਾਲ ਵਰਤਣ ਵਾਲੇ।
ਉਹ ਰਮਨ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਲੈ, ਮੈਂ ਕਿਹੜੀ ਮਾੜੀ ਗੱਲ ਕੀਤੀ ਆ? ਜੋ ਲਾਗੇ ਹੋਣ ਡਿਆ ਗਵਾਂਢ, ਮੈਂ ਤਾਂ ਉਹੀ ਗੱਲ ਕੀਤੀ ਆ।
ਉਹ ਤੂੰ ਤੇ ਹਾਂ ਗੱਲ ਕੀਤੀ ਆ, ਪਰ ਗੱਲ ਚੰਗੀ ਨਹੀਂ ਨਾ ਕੀਤੀ।
ਲੈ ਦੱਸ ਹਾਂ, ਚੰਗੀਆਂ ਗੱਲਾਂ ਕਿੱਦਾਂ ਦੀਆਂ ਹੁੰਦੀਆਂ ਵਾ? ਤੁਸੀਂ ਤੇ ਮੇਰੀ ਗੱਲ ਸੁਣਦੇ ਹੀ ਨਹੀਂ ਜੇ। ਮੈਂ ਤਾਈ ਕੋ ਸੁਣੀ ਤੇ ਮੈਂ ਤੁਹਾਡੇ ਨਾਲ ਗੱਲ ਕਰਦੀ ਆ, ਤੇ ਤੁਸੀਂ ਕਹਿੰਦੇ ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ। ਮੈਂ ਕਿਹੜੀ ਉਹਦੀ ਕੁੜੀ ਜਾ ਕੇ ਧੂ ਕੇ ਘਰ ਲੈ ਆਈ ਹਾਂ?
ਰਮਨ ਉਦਾਂ ਵਿਚਾਰੀ ਦੋ ਚਾਰ ਦਿਨ ਰਹਿਣ ਆਈ ਹੋਊਗੀ ਤੇ ਤੂੰ ਸੋਚ ਲੈ ਵੀ ਲੜ ਕੇ ਆਈ ਆ। ਤਾਈ ਨੇ ਜਿੱਦਾਂ ਤੈਨੂੰ ਕਹਿਤਾ, ਉਦਾਂ ਤੂੰ ਮੰਨ ਲਿਆ।
ਚੱਲ ਕੋਈ ਨਹੀਂ, ਤਾਈ ਤੇ ਨਹੀਂ ਰਹਿੰਦੀ, ਆਪ ਜਾ ਕੇ ਪਤਾ ਕਰਕੇ ਆਉਂਗੀ ਹੁਣ। ਕੀ ਗੱਲ ਹੋਈ ਆ?
ਚੱਲ ਵੇਖ ਲੈ, ਆਪਣੀ ਮਰਜ਼ੀ ਕਰ ਲੈ, ਮੈਂ ਤੈਨੂੰ ਕੀ ਕਹਿਣਾ ਵਾ। ਤੂੰ ਅੱਗੇ ਆਪਣੀ ਜਿੱਤ ਹਾਰਦੀ ਹੁੰਦੀ ਫਿਰ। ਹਾਂ।
ਮੈਨੂੰ ਸਮਝ ਨਹੀਂ ਆਉਂਦੀ, ਇਹਨਾਂ ਨੂੰ ਵੀ ਬੜਾ ਦੁੱਖ ਆਉਂਦਾ ਵਾ। ਮਾੜੀ ਜੀ ਗੱਲ ਕੀਤੀ ਆ, ਕਿੱਦਾਂ ਤੜਫਦੇ ਉੱਠ ਕੇ ਚਲ ਗਏ। ਕੋਈ ਗੱਲ ਹੋਈ ਆ ਤਾਂ ਤਾਈ ਦੱਸ ਕੇ ਗਈ ਆ, ਨਾਲੇ ਸਿਆਣੀ ਬਿਆਣੀ ਆ, ਉਹਨੇ ਝੂਠ ਥੋੜਾ ਬੋਲਣਾ ਸੀ, ਸੱਚੀ ਗੱਲ ਦੱਸ ਕੇ ਗਈ ਆ। ਤੇ ਕੋਈ ਗੱਲ ਨਹੀਂ, ਇੱਕ ਦੋ ਦਿਨ ਤੱਕ ਨਾ ਤੁਹਾਨੂੰ ਵੀ ਪਤਾ ਪੱਕਾ ਦੱਸ ਦੂੰਗੀ ਕਿ ਕੀ ਗੱਲ ਹੋਈ ਆ।